ਜਨਾਨੀਆਂ ਦਾ ਵੀ ਬਾਈ ਜੀ ਔਖਾ ਹੀ। ਅੱਜ ਪ੍ਰੀਤ ਨੇ ਕਰਾਣੇ ਸੀ ਆਪਣੇ Nail Extension Ruhi makeover studio ਤੋਂ। ਤਿਆਰ ਹੋ ਕੇ ਚੱਕੀ ਗੱਡੀ ਤੇ ਘਰ ਤੋਂ ਆਪਾਂ ਨਿਕਲ ਪਏ। ਕੁੜੀਆਂ ਬਾਈ ਜੀ ਮੈਂ ਕਹਿੰਦਾ ਕਿਤੇ ਕਿਤੇ ਘੁੰਮ ਆਉਂਦੀਆਂ ਨੇ, ਇੰਨੀ ਇੰਨੀ ਸ਼ੋਪਿੰਗ ਕੱਲੀਆਂ ਜਾ ਕੇ ਕਰ ਆਉਂਦੀਆਂ ਨੇ। ਮੇਰੇ ਵਾਲੀ ਨੇ ਤਾਂ ਬਾਈ ਕਿਤੇ ਵੀ ਜਾਣਾ ਹੋਵੇ ਨਾ, ਮੈਨੂੰ ਨਾਲ ਐਵੇਂ ਘੜੀਸੀ ਫਿਰੂਗੀ।
ਨਹੀਂ ਨੋ ਤੂੰ ਲਵਾਣੇ, ਬੰਦੇ ਨੂੰ ਕਦੇ ਨਾਲ ਘੜੀਸੀ ਜਾਂਦੀ ਪਈਆਂ ਹੈ।
ਤੁਹਾਡੀ ਪਸੰਦ ਦਾ ਹੀ ਲਵਾਉਂਗੀ, ਤੁਹਾਡੀ ਪਸੰਦ ਪਤਾ ਕਿੰਨੀ ਵਧੀਆ ਵਾ।
ਗੇੜੇ ਤੇ ਜਾਣਾ ਸੀਗਾ ਮੈਂ, ਤਿੰਨ ਹਜ਼ਾਰ ਦੀ ਦਿਹਾੜੀ ਤੜਾਤੀ ਮੈਡਮ ਨੇ। ਮੈਂ ਕਿਹਾ ਚੱਲ ਆਪ ਜਾ ਕੇ ਲਵਾ ਲਿਆ, ਨਹੀਂ ਤੂੰ ਨਾਲ ਚੱਲ ਮੇਰੇ।
ਮੈਂ ਤਾਂ ਤੁਹਾਡੇ ਸਾਥ ਹੀ ਜਾਣਾ।
ਕਦੇ ਕੋਈ ਹੱਟੀ ਤੱਕ ਇਕੱਲੀ ਨਹੀਂ ਗਈ ਇਹ।
ਕਿਉਂ ਜਾਵਾਂ ਮੈਂ?
ਵੀਹਾਂ ਕੁ ਮਿੰਟਾਂ 'ਚ ਪਹੁੰਚ ਗਏ ਬਾਈ ਜੀ ਆਪਾਂ ਲੋਕੇਸ਼ਨ ਦੇ ਉੱਤੇ। ਸਾਡੇ ਜਾਣ ਤੋਂ ਪਹਿਲਾਂ ਹੀ ਭੈਣ ਬਾਹਰ ਖੜ੍ਹੇ ਵੇਟ ਕਰ ਰਹੇ ਸੀਗੇ।
ਮੈਂ ਕਿਹਾ ਕਿਤੇ ਅੱਗੇ ਕਹਿ ਰਹੇ ਅਸੀਂ ਅੱਗੇ ਚੱਲੇ ਸੀ ਫਿਰ।
ਸਾਨੂੰ ਲੋਕੇਸ਼ਨ ਲੱਭਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਦੋਸਤੋ, ਇਸ ਲਈ ਭੈਣ ਪਹਿਲਾਂ ਹੀ ਬਾਹਰ ਆ ਗਏ ਸੀ। ਅਗਰ ਤੁਸੀਂ ਵੀ ਦੋਸਤੋ ਆਉਣਾ ਹੋਵੇ, ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ ਤਾਂ ਤੁਸੀਂ ਇਸ ਨੰਬਰ 'ਤੇ ਕਾਲ ਕਰ ਸਕਦੇ ਹੋ, ਜਾਂ ਕੋਈ ਵੀ ਇਨਕੁਆਇਰੀ ਹੋਵੇ ਤਾਂ ਇਹਨਾਂ ਦੀ ਆਈਡੀ ਵੀ ਥੱਲੇ ਮੈਂਸ਼ਨ ਆ। ਸਟੂਡੀਓ ਪਹੁੰਚ ਕੇ ਪਹਿਲਾਂ ਆਪਾਂ ਚਾਹ ਪੀਤੀ, ਚਾਹ ਪੀ ਕੇ ਸਮੋਸੇ ਖਾ ਕੇ ਤੇ ਫਿਰ ਪਸੰਦ ਕਰਨ ਲੱਗ ਪਏ ਆਪਣੇ ਨੇਲਸ। ਡਿਜ਼ਾਈਨ ਹੀ ਨੇਲਸ ਤੇ ਇੰਨੇ ਸੀਗੇ ਕਿ ਪ੍ਰੀਤ ਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਮੈਂ ਕਿਹੜਾ ਪਸੰਦ ਕਰਾਂ। ਮੈਨੂੰ ਕਹਿੰਦੀ ਤੁਸੀਂ ਦੱਸੋ ਮੈਂ ਕਿਹੜੇ ਵਾਲੇ ਕਰਾਵਾਂ। ਮੈਂ ਕਿਹਾ ਮੈਨੂੰ ਇਹਨਾਂ ਬਾਰੇ ਨਹੀਂ ਪਤਾ, ਤੈਨੂੰ ਜਿਹੜੇ ਚੰਗੇ ਲੱਗਦੇ ਆ ਬਈ ਕਰਾ ਲਾ। ਫਿਰ ਇਹਨੇ ਭੈਣ ਹੁਣਾਂ ਦੇ ਉੱਤੇ ਸਭ ਕੁਝ ਛੱਡਤਾ ਕਿ ਤੁਹਾਨੂੰ ਜਿਹੜੇ ਚੰਗੇ ਲੱਗਦੇ ਆ ਤੁਸੀਂ ਉਹੀ ਕਰ ਦਿਓ। ਇਹਨੇ ਜਿਉਂ ਬੋਲਣਾ ਸ਼ੁਰੂ ਕੀਤਾ ਦੋਸਤੋ, ਇੱਕ ਮਿੰਟ ਚੁੱਪ ਨਹੀਂ ਹੋਈ। ਹਾਰ ਕੇ ਭੈਣ ਹੁਣਾਂ ਨੇ ਆਪੇ ਕਹਿ ਤਾ, ਭੈਣੇ ਚੁੱਪ ਕਰ ਜਾ।
ਬਹੁਤ ਵਧੀਆ ਲੱਗਣ ਨੇ, ਸਾਰੇ ਦੇਖ ਕੇ ਪੁੱਛਣ ਕਿੱਥੋਂ ਕਰਾਇਆ, ਕਿੱਥੋਂ ਕਰਾਇਆ। ਦੱਸਾਂ ਉਹੀ ਮੇਕਅਪ ਸਟੂਡੀਓ ਤੋਂ ਬਣਾਇਆ।
ਮੈਮ ਜੀ ਚੁੱਪ ਕਰ ਲਓ, ਤੁਹਾਨੂੰ ਪਤਾ ਕਿੱਦਾਂ ਕਰਨੇ ਕਿੱਦਾਂ ਨਹੀਂ ਬਣਾਉਣੇ।
ਨਹੀਂ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸਦੀ ਆ।
ਸਾਨੂੰ ਪਤਾ, ਸਾਡਾ ਕੰਮ ਹੈ ਨਾ।
ਥੋੜਾ ਡਾਰਕ ਕਲਰ ਕਰ ਦਿਓ।
ਕਰਕੇ ਦਿਖਾਵਾਂਗੇ ਨਾ, ਤੁਹਾਨੂੰ ਆਪੇ ਪਸੰਦ, ਤੁਸੀਂ ਆਪੇ ਕਹਿਣਾ ਵਾਓ ਕਿੰਨੇ ਸੋਹਣੇ ਬਣੇ।
ਤੁਹਾਡੇ ਤੋਂ ਦੋ ਜਣੀਆਂ ਤੇ ਨਹੀਂ ਭੈਣੇ ਚੁੱਪ ਕਰਾਈ ਜਾਂਦੀ, ਮੇਰਾ ਸੋਚੋ ਮੈਂ ਇਕੱਲਾ ਕਿੱਦਾਂ ਚੁੱਪ ਕਰਾਨਾ ਇਹਨੂੰ।
ਤੁਸੀਂ ਤਾਂ ਚੁੱਪ ਹੀ ਰਹੋ।
ਭੈਣੇ ਜ਼ਿਆਦਾ ਤਿੱਖੇ ਨਾ ਲਾਇਓ।
ਭੈਣ ਹੁਣਾਂ ਨੇ ਚੱਕੀਆਂ ਰੇਤੀਆਂ ਤੇ ਚੰਗੀ ਤਰ੍ਹਾਂ ਦੇ ਨਹੁੰ ਰਗੜ ਰਗੜ ਕੇ ਲਾ ਤੇ। ਆਹ ਟਾਰਚ ਜੀ ਦੀ ਨਹੀਂ ਸਮਝ ਆਈ ਬਈ ਕਦ ਲਈ ਹੁੰਦੀ ਹੈ, ਜਦੋਂ ਵੀ ਨਹੁੰ ਲਾਉਂਦੇ ਸੀ ਉੱਤੇ ਆਹ ਟਾਰਚ ਪਤਾ ਨਹੀਂ ਕਿਉਂ ਮਾਰਦੇ ਸੀ। ਨੇਲਸ ਲਗਾਉਣ ਤੋਂ ਬਾਅਦ ਬਾਈ ਜੀ ਨਾਲ ਹੀ ਉੱਤੇ ਸ਼ੁਰੂ ਕਰਤੀ ਕਲਾਕਾਰੀ। ਵਧੀਆ ਫੁੱਲ ਬੂਟੀਆਂ ਬਣਾ ਕੇ ਭੈਣ ਨੇ ਨਾਲ ਹੀ ਹੱਥ ਰਖਾਤਾ ਆਧਾਰ ਕਾਰਡ ਵਾਲੀ ਮਸ਼ੀਨ ਦੇ ਵਿੱਚ। ਹੁਣ ਆ ਗਈ ਸੀ ਬਾਈ ਜੀ ਦੂਜੇ ਹੱਥ ਦੀ ਵਾਰੀ। ਨੇਲਸ ਤਾਂ ਪਹਿਲਾਂ ਹੀ ਲੱਗ ਗਏ ਸੀ, ਬਸ ਇੱਥੇ ਕਾਰੀਗਰੀ ਕਰਨੀ ਰਹਿ ਗਈ ਸੀ। ਬਹੁਤ ਹੀ ਸੋਹਣਾ ਕੰਮ ਕੀਤਾ ਭੈਣ ਨੇ। ਭੈਣ ਦੱਸ ਰਹੇ ਸੀ ਕਿ ਇਸ ਸੰਡੇ ਆਪਾਂ ਇੱਕ ਵਰਕਸ਼ਾਪ ਲਗਾਉਣ ਜਾ ਰਹੇ ਹਾਂ, ਜੋ ਕਿ ਤੁਸੀਂ ਬਹੁਤ ਹੀ ਮਿਨੀਮਮ ਪ੍ਰਾਈਸ ਦੇ ਉੱਤੇ ਜੁਆਇਨ ਕਰ ਸਕਦੇ ਹੋ। ਨੇਲਸ ਲਗਾਉਣ ਤੋਂ ਬਾਅਦ ਬਾਈ ਜੀ ਆ ਜਾਦੂਈ ਮੈਗਨੇਟ ਫੇਰਿਆ ਭੈਣ ਨੇ, ਮੈਂ ਕਹਿੰਦਾ ਐਨ ਨੇਲਸ ਦੀ ਗੱਲਬਾਤ ਹੀ ਅੱਡ ਹੋ ਗਈ ਸੀ। ਨੇਲਸ ਲਵਾਉਂਦੇ ਲਵਾਉਂਦੇ ਵੀ ਬਾਈ ਜੀ ਇਹਦਾ ਧਿਆਨ ਖਾਣ ਦੇ ਵਿੱਚ ਹੀ ਸੀਗਾ, ਬੈਠੀ ਬੈਠੀ ਉੱਥੇ ਵੀ ਚੋਕਲੇਟਾਂ ਖਾਈ ਜਾਵੇ। ਦੂਜੇ ਹੱਥ ਤੇ ਵੀ ਕਾਰੀਗਰੀ ਕਰਾਉਣ ਤੋਂ ਬਾਅਦ ਰੱਖਤਾ ਆਧਾਰ ਕਾਰਡ ਵਾਲੀ ਮਸ਼ੀਨ ਦੇ ਵਿੱਚ। ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਕੰਮ ਕੀਤਾ ਭੈਣ ਨੇ। ਨਹੁੰ ਲਵਾ ਕੇ ਫ੍ਰੀ ਹੋਏ ਤਾਂ ਬਾਈ ਜੀ ਇਹਨਾਂ ਨੂੰ ਚਾਹ ਫੇਰ ਬਣ ਗਈ ਸੀ।
ਦੱਸ, ਉਦੋਂ ਦੇ ਤਿੰਨ ਚਾਰ ਸਮੋਸੇ ਖਾ ਗਈ ਆ, ਦੋ ਤਿੰਨ ਟੋਸਟ ਖਾ ਗਈ ਆ,
ਆਈ ਰੋਟੀ ਖਾਣੀ ਆ,
ਹਲੇ ਰੋਟੀ ਕਹਿੰਦੇ ਖਾਣੀ ਆ।
ਫਿਰ ਚਾਹ ਪੀਤੀ ਬਾਈ ਜੀ, ਚਾਹ ਪੀ ਕੇ ਡਿਨਰ ਡੁਨਰ ਕੀਤਾ ਤੇ ਆਈਸਕ੍ਰੀਮ ਖਾਧੀ। ਖਾਂਦੇ ਪੀਂਦੇ ਆਪਾਂ ਨੂੰ ਬਾਈ ਜੀ ਲਗਭਗ ਬਾਰਾਂ ਵਜਣ ਦਾ ਟਾਈਮ ਹੋ ਗਿਆ ਸੀਗਾ।
ਦੇਖ ਲਓ ਬਾਈ, ਬਾਰਾਂ ਵਜਣ ਲੱਗੇ ਆ, Nail Extension ਕਰਾਉਣ ਆਈ ਸੀ। ਕਿੰਨੇ ਵਜੇ ਜਾ ਰਹੀ ਹੈ Nail Extension ਕਰਾ ਕੇ? ਭਾਬੀ ਨੂੰ ਖਵਾ ਖਵਾ ਕੇ ਰਜਾਤਾ ਅੱਜ,
ਢਿੱਡ ਬਾਹਰ ਨੂੰ ਆ ਗਿਆ,
ਬਾਹਰ ਨੂੰ ਆ ਗਏ ਭਾਬੀ, ਮੋਟੇ ਕਰਕੇ ਭੇਜਣੇ ਕਹਿੰਦੇ।
ਫਿਰ ਬਾਈ ਜੀ ਚੱਕੀ ਗੱਡੀ ਤੇ ਨਿਕਲ ਪਏ ਆਪਾਂ ਘਰ ਨੂੰ।
ਕਿੱਦਾਂ?
ਕਿਆ?
ਰੋਟੀ ਬਣਾ ਕੇ ਖਵਾਏਂਗੀ, ਨਹੀਂ ਖਵਾਏਂਗੀ? ਨਹੀਂ ਖਵਾਏਂਗੀ?
ਦੋ ਚਾਰ ਦਿਨ।
ਦੋ ਚਾਰ ਦਿਨ ਚੌਲ ਹੀ ਚੱਲੂਗੇ ਹੈਂ।
ਕਹਿੰਦੀ ਅੱਜ ਰੋਟੀ ਉੱਥੇ ਖਾ ਲਈ ਆ, ਕੱਲ੍ਹ ਤੈਨੂੰ ਪੇਕਿਓਂ ਖਵਾ ਦੂੰਗੀ। ਦੋ ਤਿੰਨ ਦਿਨ ਬਸ ਇੱਦਾਂ ਹੀ ਕੱਢ ਦੇਣੇ ਆ।
ਅੱਛਾ, ਦੇਖੋ ਕਹਿੰਦੀ ਕੱਲ ਰੋਟੀ ਪੇਕੇ ਖਾ ਆਵਾਂਗੇ।
ਹਾਂ, ਅੱਜ ਉੱਥੇ ਖਾ ਆਏ ਆ ਆਪਾਂ, ਕੱਲ ਪੇਕੇ ਚੱਲੇ।
ਅੱਜ ਅੱਜ ਜਿੱਥੇ Nail art ਲਵਾਉਣ ਗਈ ਸੀਗੀ, ਅੱਜ ਉਹਨਾਂ ਨੇ ਖਵਾਤੀ ਆ ਰੋਟੀ। ਕੱਲ ਕਹਿੰਦੀ ਪੇਕੇ ਚੱਲ ਜਾਣਾ ਮੈਂ ਸਵੇਰੇ, ਹੈਂ ਦੋ ਤਿੰਨ ਦਿਨ ਉੱਧਰ ਖਾ ਲੂੰਗੀ, ਹੈਂ ਮੈਨੂੰ ਬਣਾਉਣੀ ਨਹੀਂ ਪਊਗੀ, ਮੇਰਾ ਨੋਹਾਂ ਦਾ ਕਹਿੰਦੀ ਚਾਅ ਪੂਰਾ ਹੋ ਜਾਊਗਾ। ਵੇਖ ਲਓ ਇਹਦੇ ਕੰਮ, ਨਹੁੰ ਲਵਾ ਕੇ ਆ ਗਏ ਆ ਘਰੇ। ਚਲੋ ਬਸ ਪਹੁੰਚਣ ਵਾਲੇ ਆ ਆਪਾਂ ਘਰੇ ਗਾਇਸ।
ਘਰੇ ਪਹੁੰਚੇ ਤਾਂ ਭਰਾਵਾ ਪੀਹੂ ਗੁੱਸਾ ਹੋ ਗਈ, ਕਹਿੰਦੀ ਤੁਸੀਂ ਮੇਰੇ ਨੇਲਸ ਨਹੀਂ ਲਵਾਏ, ਮੈਂ ਨਹੀਂ ਗੱਡੀ 'ਚੋਂ ਉਤਰਨਾ ਥੱਲੇ।
ਬਹੁਤ ਸ਼ੁਦੈਣ ਦਾ ਇਹ ਚ ਰੋਣ ਵਾਲੀ ਕਿਹੜੀ ਬਾਤ ਆ?
ਉਹ ਵੀ ਰੋਣ ਲੱਗੀ ਸੀ ਤੇ ਮੈਂ ਚੱਲ ਦੇਖਣ ਗਈ।
ਹੈਂ, ਨੇਲਾਂ ਪਿੱਛੇ ਰੋਈ ਜਾਂਦਾ ਪਿਆ ਵਾਂ, ਫੇਰ ਚੱਲ ਜਾਂਗੇ ਸਵੇਰੇ,
ਕੱਲ ਮਾਮੂ ਘਰੇ ਫੇਰ ਜਾਣਾ, ਪਹਿਲਾਂ ਮੇਰੇ ਨੇਲ ਕਰਾ ਕੇ।
ਕੋਈ ਨਹੀਂ ਕਰ ਦਾਂਗੇ ਤੇਰੇ ਵੀ, ਠੀਕ ਆ।
ਓਏ ਮੇਰਾ ਬੁੱਗਾ, ਪਹਿਲਾਂ ਤੂੰ ਹੀ ਕਰਾ ਲੈਂਦਾ।
ਪਹਿਲਾਂ ਤੂੰ ਹੀ ਕਰਾ ਲੈਂਦੀ ਹੈਂ, ਦੱਸ ਫਿਰ ਪਹਿਲਾਂ ਤੂੰ ਹੀ ਕਰਾ ਲੈਂਦੀ।
ਹਾਂ, ਚੱਲ ਆ ਜਾ।
ਚੱਲ ਚੁੱਪ ਚੁੱਪ, ਤੈਨੂੰ ਪਤਾ ਉਹ ਤਾਂ ਟਾਈਮ ਕਿੰਨਾ ਹੋ ਗਿਆ ਸੀਗਾ ਹਨਾ, ਟਾਈਮ ਕਿੰਨਾ ਹੋ ਗਿਆ, ਫਿਰ ਉਹ ਟਾਈਮ ਹੀ ਨਹੀਂ ਸੀਗਾ, ਉਹ ਦੂਜੀ ਕੁੜੀ ਵੀ ਚੱਲ ਗਈ ਸੀਗੀ।
ਫਿਰ ਮਸਾਂ ਬਾਈ ਕੁੜੀ ਨੂੰ ਚੁੱਪ ਕਰਾਇਆ। ਹੁਣ ਕੱਲ੍ਹ ਦਾ ਇਹਨੂੰ ਕਿਹਾ ਕੱਲ੍ਹ ਜਾਵਾਂਗੇ ਇਹਦੇ ਕਰਾਉਣ ਵਾਸਤੇ।
ਤੈਨੂੰ ਕਰਾ ਕੇ ਦਊਗੇ, ਤੈਨੂੰ ਕਹਿ ਤਾਂ ਦਿੱਤਾ, ਪ੍ਰੋਮਿਸ ਆ, ਫਿਰ ਤੂੰ ਕਾਹਦਾ ਰੋਣਾ ਪਿਆ ਵਾ?
ਨੇਲ ਕਰਵਾ ਕੇ ਤੇ ਬਾਈ ਜੀ ਸਾਢੇ ਬਾਰਾਂ ਵਜੇ ਪਹੁੰਚੇ ਆਪਾਂ ਘਰੇ। ਆਹ ਵੀਡੀਓ ਕਰਦੇ ਹਾਂ ਉਰੇ ਐਂਡ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ।